Dirba ਪੁਲਿਸ ਨੇ ਰਾਸ਼ਟਰੀ ਮਾਰਗ ਉੱਤੇ ਪਿੰਡ ਕਾਕੂਵਾਲਾ ਪਿਕਟ ਉੱਤੇ ਨਾਕੇ ਦੌਰਾਨ ਇੱਕ ਟਰੱਕ ਵਿੱਚੋਂ 2 ਕਿਲੋ 500 ਗ੍ਰਾਮ ਅਫੀਮ ਅਤੇ 10 ਕਿਲੋ ਭੁੱਕੀ ਸਮੇਤ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਸੰਬੰਧੀ ਸਾਰੀ ਜਾਣਕਾਰੀ ਥਾਣਾ ਦਿੜਬਾ ਦੇ ਡੀਐਸਪੀ ਪ੍ਰਿਥਵੀ ਸਿੰਘ ਚਾਹਲ ਨੇ ਦਿੱਤੀ ਹੈ।
ਕਾਕੂਵਾਲ ਪਿੰਡ ਦੇ ਜਿਹੜੀ ਮੇਨ ਹਾਈਵੇ ਹੈ ਆਪਣਾ ਸੰਗਰੂਰ ਪਾਤੜਾਂ ਹਾਈਵੇ ਹੈ, ਉੱਥੇ ਨਾਕਾਬੰਦੀ ਕੀਤੀ ਹੋਈ ਸੀਗੀ ਜੀ ਹਾਈਵੇ 'ਤੇ, ਅਤੇ SHO Dirba ਦੀ ਡਾਇਰੈਕਸ਼ਨ 'ਤੇ ਚੌਂਕੀ ਇੰਚਾਰਜ ਸਾਹਿਬ ਨੇ ਅਲੋਂਗ ਵਿਦ ਫੋਰਸ ਨਾਕਾਬੰਦੀ ਕੀਤੀ ਹੋਈ ਸੀ ਅਤੇ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਹਾਂ, ਖਾਸ ਕਰਕੇ ਇਲੈਕਸ਼ਨਸ ਦੌਰਾਨ ਵੀ ਰਿਲੇਟਡ ਕਰ ਰਹੇ ਹਾਂ। ਅਤੇ ਉਸ ਦੌਰਾਨ ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ ਅਤੇ ਪ੍ਰੋਪਰ ਸਰਚ ਕਰੀ ਜਦ ਟਰੱਕ ਦੀ ਤਾਂ ਸਾਨੂੰ 2.5 ਕਿਲੋ ਅਫੀਮ ਅਤੇ 10 ਕਿਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ ਅਤੇ ਉਹਨਾਂ 'ਤੇ ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕਰਿਆ ਜੀ। ਇਹ ਦੋਨੇ ਬੰਦੇ, ਇੱਕ ਰਾਮ ਲਾਲ ਸਨ of Chand Lal ਵਾਸੀ ਸੰਦੌੜ, ਜ਼ਿਲ੍ਹਾ ਮਲੇਰਕੋਟਲੇ ਦਾ ਜੀ ਇੱਕ, ਅਤੇ ਦੂਜਾ ਜੀਵਨ ਸਿੰਘ, ਇਹ ਲੁਧਿਆਣੇ ਦਾ ਹੈ ਜੀ। ਅਤੇ ਇਹਨਾਂ ਦੀ ਫਰਦਰ ਅਸੀਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ, ਫਿਰ ਅਸੀਂ ਉਸ ਬੰਦੇ ਦਾ ਪਿੱਛਾ ਕੀਤਾ ਅਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ ਅਤੇ ਉਹ ਹੈਗਾ ਜੀ ਜਸਦੇਵ ਸਿੰਘ ਹੈਗਾ ਨਾਂ ਦਾ ਬੰਦਾ ਹੈਗਾ ਜੀ, ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ, ਅਤੇ ਉਹਨੂੰ ਵੀ ਕਾਬੂ ਕੀਤਾ ਗਿਆ ਜੀ।
ਇਹ ਸਰ ਕਿਹੜੀ ਸਾਈਡ ਤੋਂ ਆ ਰਹੇ ਸੀਗੇ ਕੈਂਟਰ ਜੀ, ਇਹ ਜਿਹੜਾ ਕਿਹੜੀ ਸਾਈਡ ਜਾ ਰਹੇ ਸੀ?
ਇਹ ਪਾਤੜਾਂ ਸਾਈਡ ਤੋਂ ਆ ਰਿਹਾ ਸੀਗਾ ਜੀ ਅਤੇ ਇਹ ਸੰਗਰੂਰ ਸਾਈਡ 'ਤੇ ਜਾ ਰਿਹਾ ਸੀਗਾ ਜੀ, ਉਸ ਸਾਈਡ ਜਾ ਰਿਹਾ ਸੀ।
ਕੁਛ ਪੁੱਛਗਿੱਛ ਦੌਰਾਨ ਪਤਾ ਲੱਗਿਆ ਜੀ ਇਹਨੇ ਕਿੱਥੇ ਸਪਲਾਈ ਕਰਨਾ ਸੀ, ਕਿਹਨਾਂ ਨੂੰ ਦੇਣਾ ਸੀ ਜੀ?
ਬਿਲਕੁਲ ਜੀ, ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਜੀ। ਬਾਕੀ ਅਸੀਂ ਫਰਦਰ ਇਹ ਪੁੱਛਗਿੱਛ ਕਰ ਰਹੇ ਹਾਂ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ, ਇਹਨਾਂ ਦਾ ਰਿਮਾਂਡ ਲੈ ਕੇ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਤਾਂ ਕਿ ਅਸੀਂ ਉਹਨੂੰ ਵੀ ਬੁੱਕ ਕਰ ਸਕੀਏ। ਫਰਦਰ ਜਿਹੜੇ ਬੰਦੇ ਨੂੰ ਇਹ ਦੇਣ ਜਾ ਰਹੇ ਸੀ ਫਾਰਵਰਡ ਲਿੰਕ ਦੇ ਵਿੱਚ, ਉਸ ਬੰਦੇ ਨੂੰ ਅਸੀਂ, ਜਿਵੇਂ ਮੈਂ ਦੱਸਿਆ, ਉਸ ਬੰਦੇ ਨੂੰ ਵੀ ਅਸੀਂ ਇਮੀਡੀਏਟਲੀ ਉਸ ਤੋਂ ਬਾਅਦ ਕਾਬੂ ਕਰ ਲਿਆ ਸੀਗਾ ਜੀ।
ਸਰ, ਬੈਕਗ੍ਰਾਉਂਡ ਤੋਂ ਚੈੱਕ ਕੀਤੀ, ਪਹਿਲਾਂ ਕੁਝ ਮੁਕੱਦਮੇ ਹੈਗੇ ਇਹਨਾਂ ਦੇ ਉੱਪਰ ਜਾਂ ਕ੍ਰਿਮੀਨਲ ਰਿਕਾਰਡ ਹੈ ਜੀ ਇਹਨਾਂ ਦਾ?
ਇਹਨਾਂ ਦਾ ਜੀ ਬੈਕਗ੍ਰਾਉਂਡ ਚੈੱਕ ਵਗੈਰਾ ਅਸੀਂ ਸਾਰਾ ਕ੍ਰਿਮੀਨਲ ਰਿਕਾਰਡ ਹੁਣ ਚੈੱਕ ਕਰ ਰਹੇ ਹਾਂ ਜੀ ਅਤੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਹੋਰ ਜੋ ਇਹਨਾਂ ਨੇ ਪਹਿਲਾਂ ਵਾਰਦਾ ਕੁਝ ਇਹੋ ਜਿਹੀਆਂ ਸਮਗਲਿੰਗ ਕਰੀ ਹੈ, ਉਹਦੇ ਸੰਬੰਧ 'ਚ ਵੀ ਅਸੀਂ ਪੂਰੀ ਪੁੱਛ ਪੜਤਾਲ ਕਰਾਂਗੇ ਅਤੇ ਇਹਨਾਂ ਦਾ ਜਿਹੜਾ ਪ੍ਰੋਪਰਟੀ ਡਿਟੇਲਸ ਵਗੈਰਾ ਉਹ ਵੀ ਲੈ ਕੇ ਜਿਹੜੀ ਬਣਦੀ ਕਾਰਵਾਈ ਹੈ, ਪ੍ਰੋਪਰਟੀ ਫੋਰਫੀਚਰ ਹੈ, ਉਹ ਵੀ ਕੀਤਾ ਜਾਵੇਗਾ ਜੀ।
ਕੁਝ ਮਾਰੂ ਹਥਿਆਰ ਵਗੈਰਾ ਜਾਂ ਕੁਝ ਇੱਦਾਂ ਦਾ ਵੀ ਬਰਾਮਦ ਹੋਇਆ ਜੀ ਇਹਨਾਂ ਤੋਂ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਰਾਮਦ ਹੋਈ ਜੀ।
ਸਰ, ਜਿਸ ਤਰ੍ਹਾਂ ਚੋਣ ਜਾਬਤਾ ਵੀ ਲੱਗਿਆ ਹੋਇਆ ਜੀ, ਫਿਰ ਵੀ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਨੇ ਨਸ਼ੇ ਦੀ ਤਸਕਰੀ ਕਰ ਰਹੇ ਨੇ, ਕਿਸ ਤਰ੍ਹਾਂ ਦੇ?
ਇਹ ਜੀ ਜਿਹੜੇ ਬੰਦੇ ਕਰ ਰਹੇ ਨੇ ਜੀ, ਸਾਡੀ ਪੂਰੀ ਨਿਗਰਾਨੀ ਹੈ ਜੀ। ਅਸੀਂ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ ਅਤੇ ਹੋਰ ਵੀ ਜਿਹੜੇ ਮਾੜੇ ਵਿਅਕਤੀ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਕੇਸ ਰਜਿਸਟਰ ਨੇ ਤੇ ਜਿਨ੍ਹਾਂ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਹੁਣ ਵੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਜੀ। ਕਨਸਟੈਂਟਲੀ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਰਿਹਾ ਜੀ। ਤੇ ਉਸ ਤੋਂ ਇਲਾਵਾ ਨਾਕਾਬੰਦੀ ਕੀਤੀ ਜਾ ਰਹੀ ਹੈ। ਸਿਰਫ ਇਹ ਰਿਕਵਰੀ ਨਹੀਂ, ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਹਫ਼ਤਾ ਕੁ ਪਹਿਲਾਂ 6 ਕਿਲੋ ਅਫੀਮ ਫੜੀ ਸੀਗੀ ਜੀ ਨਾਕੇ 'ਤੇ, ਤੇ ਉਹ ਵੀ ਅਸੀਂ ਨਾਕਾਬੰਦੀ ਦੌਰਾਨ ਕਰੀ ਸੀਗੀ। ਤੇ ਰੈਗੂਲਰਲੀ ਸਾਡੀਆਂ ਰਿਕਵਰੀਜ਼ ਹੋ ਰਹੀਆਂ ਨੇ, ਐਕਸਾਈਜ਼ ਐਕਟ ਦੇ ਤਹਿਤ ਵੀ ਸਾਡੀ ਰਿਕਵਰੀਜ਼ ਹੋ ਰਹੀਆਂ ਨੇ ਜੀ। Thank you.